ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮੋਹਰ ਕਿੱਥੇ ਲਾਣੀ ਹੈ? ਝਾੜੂ ਤੇ ਲਾਣੀ ਹੈ। ਝਾੜੂ ਤੇ ਲਾਣੀ ਹੈ। ਝਾੜੂ ਤੇ ਲਾਣੀ ਹੈ। ਜਿੱਤੂਗਾ ਵੀ ਜਿੱਤੂਗਾ, ਝਾੜੂ ਵਾਲਾ ਜਿੱਤੂਗਾ। ਜਿੱਤੂਗਾ ਵੀ ਜਿੱਤੂਗਾ, ਝਾੜੂ ਵਾਲਾ ਜਿੱਤੂਗਾ। ਮੋਹਰ ਕਿੱਥੇ ਲਾਉਣੀ ਹੈ? ਝਾੜੂ ਤੇ।
ਓਕੇ। ਆ ਹਾਂਜੀ ਸਰ, ਕੀ
ਪੰਚਾਇਤਾਂ ਬਣਦੀਆਂ ਨੇ, ਸਰਕਾਰ ਸੱਤਰ ਪਰਸੈਂਟ ਰੁਪਈਆ ਪੰਚਾਇਤਾਂ ਦੇ ਫੰਡ 'ਚ ਆ ਜਾਂਦਾ, ਇਹਨਾਂ ਦੇ ਅਕਾਊਂਟ 'ਚ ਆ ਜਾਂਦਾ। ਜਦੋਂ ਹੁਣ ਤੁਸੀਂ ਆਸ਼ਾ ਰਾਣੀ ਜੀ ਨੂੰ ਬਲਾਕ ਸੰਮਤੀ ਦੇ ਵਿੱਚ ਮੈਂਬਰ ਬਣਾ ਦੇਣਾ, ਤਾਂ ਪੱਚੀ ਮੈਂਬਰ ਬਣਨੇ ਨੇ ਆਪਣੇ ਪੱਚੀ। ਪੱਚੀਆਂ ਨੇ ਫਿਰ ਆਪਣਾ ਇੱਕ ਚੇਅਰਮੈਨ ਚੁਣ ਲੈਣਾ। ਫਿਰ ਚੇਅਰਮੈਨ ਜਦੋਂ ਬਣ ਗਿਆ ਤਾਂ ਉਸ
ਕੀ ਕਹਿਣਾ ਚਾਹੁੰਦੇ ਜਿਹੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਨੇ ਕੰਮ ਬਹੁਤ ਜ਼ਿਆਦਾ ਸਾਡੇ ਪਿੰਡ ਵਿੱਚ ਹੋਈ ਜਾਂਦੇ ਆ ਜੀ। ਸਰਪੰਚ ਐਮ ਐਲ ਏ ਸਾਹਿਬ ਸਾਨੂੰ ਕਹਿ ਗਏ, ਅੱਜ ਦੁਕਾਨ ਫੇਰ ਦੇ ਗਏ ਆ ਵੀ ਤੁਹਾਡੇ ਜਿਹੜੇ ਰਹਿੰਦੇ ਕੰਮ ਆ ਮੈਂ ਸਾਰੇ ਕਰਾ ਦੂੰਗਾ। ਬਾਕੀ ਸਾਡਾ ਇੰਟਰਲੋਕ ਦਾ ਕੰਮ ਚੱਲ ਰਿਹਾ, ਸਾਡੇ ਸੀਵਰੇਜ ਸਾਰਾ ਪੈ ਗਿਆ ਉੱਧਰ, ਵਾਟਰ ਸਪਲਾਈ ਦੀਆਂ ਪਾਈਪਾਂ ਪਈਆਂ। ਇਸ ਵਿੱਚ ਪਿੰਡ ਵਿੱਚ ਟਰਾਂਸਫਾਰਮ ਨਹੀਂ ਲੱਗਦਾ ਸੀ, ਉਹ ਵੀ ਅਸੀਂ ਲਗਵਾ ਦਿੱਤਾ।
ਠੀਕ ਹੈ ਸਰ, ਠੀਕ। ਇਲੈਕਸ਼ਨ ਬਾਰੇ
ਅਸੀਂ ਇਹ ਕਹਿਣਾ ਚਾਹੁੰਦੇ ਵੀ ਸਾਡਾ ਇਹ ਆਮ ਆਦਮੀ ਪਾਰਟੀ ਅੱਗੇ ਵੀ ਵਿਕਾਸ ਕਰਾ ਰਹੀ ਸਾਡੇ ਪਿੰਡ ਦਾ, ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਵਾ। ਅੱਗੇ ਤੋਂ ਵੀ ਅਸੀਂ ਇਸੇ ਪਾਰਟੀ ਨੂੰ ਵੋਟ ਪਾਵਾਂਗੇ ਤਾਂ ਕਿ ਸਾਡੇ ਜਿਹੜੇ ਰਹਿੰਦੇ ਕੰਮ ਆ ਪੂਰੇ ਹੋ ਜਾਣ। ਐਮ ਐਲ ਏ ਸਾਹਿਬ ਦੇ ਕੋਲ ਜਾਈਦਾ, ਜੋ ਚੀਜ਼ ਮੰਗਦੇ ਸਾਨੂੰ ਦਿੰਦੇ ਆ। ਇਹੀ ਕਹਿਣਾ ਚਾਹੁੰਦੇ।
ਸਰ, ਜਿੱਦਾਂ ਕਿ ਤਕਰੀਬਨ ਪਹਿਲਾਂ ਵੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨਾਂ ਚੱਲਦੀਆਂ ਰਹੀਆਂ ਨੇ, ਪਹਿਲਾਂ ਵੀ ਬਹੁਤ ਕੈਂਡੀਡੇਟ ਜਿੱਤੇ ਨੇ, ਬਹੁਤ ਸਾਰੇ ਚੇਅਰਮੈਨ ਵੀ ਬਣੇ ਨੇ ਤੇ ਬਲਾਕ ਸੰਮਤੀ ਜਿੱਤੇ ਨੇ।
ਹਾਂਜੀ। ਹਾਂਜੀ।
ਪਹਿਲਾਂ ਇਹ ਵਿਕਾਸ ਦੇ ਵਿੱਚ ਬਹੁਤ ਸਾਰੇ ਲੋਕੀ ਵਾਂਝੇ ਰਹਿ ਗਏ ਨੇ, ਪਬਲਿਕ ਦੇ ਜਿਹੜੇ ਨਿਰਾਸ਼ਾ ਉਹਨਾਂ ਤੇ ਹੈਗੀ, ਜਿਹੜੀ ਹੁਣ ਨਿਰਾਸ਼ਾ ਤਾਂ ਨਹੀਂ ਰਹੇਗੀ?
ਨਹੀਂ ਜੀ, ਸਾਡੇ ਸਾਡੇ ਪਿੰਡ ਵਿੱਚ ਤਾਂ ਬਿਲਕੁਲ ਨਹੀਂ ਰਹੂਗੀ। ਬਾਕੀ ਲਾਗੇ ਜਿਹੜੇ ਸਾਡੇ ਚਾਰ ਪਿੰਡ ਨਾਲ ਹੈਗੇ, ਉੱਧਰ ਵੀ ਸਭ ਕੁਝ ਠੀਕ ਚੱਲ ਰਿਹਾ।
ਲੇਕਿਨ ਲੋਕਾਂ ਨੂੰ ਜਿਹੜਾ ਤਕਰੀਬਨ ਆਮ ਆਦਮੀ ਪਾਰਟੀ ਤੇ ਭਰੋਸਾ, ਲਗਾਤਾਰ ਜਿਹੜੇ ਬਾਨਵੇਂ ਸੀਟਾਂ ਜਿੱਤੀਆਂ ਗਈਆਂ ਨੇ, ਉਹਦੇ ਵਿੱਚ ਹੁਣ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਆ, ਦਿਹਾਤੀ ਦੀ ਆ, ਹੁਣ ਪੂਰਾ ਮਿਲੇਗਾ?
ਉਸੇ ਉਸੇ ਰੇਸ਼ੋ ਨਾਲ ਜਾਣਗੇ ਜੀ, ਉਸੇ ਰੇਸ਼ੋ ਨਾਲ ਜਾਣਗੇ, ਘੱਟ ਘਟਦੀਆਂ ਨਹੀਂ।
ਕੋਈ ਲੋੜ ਨਹੀਂ। ਠੀਕ ਹੈ।
ਸਾਰੇ ਲੋਕ ਇਸ ਪਾਰਟੀ ਨੂੰ ਵੋਟ ਪਾ ਕੇ ਰਾਜੀ ਆ। ਕੰਮ ਲੋਕਾਂ ਨੂੰ ਕੰਮ ਚਾਹੀਦਾ, ਲੋਕਾਂ ਨੇ ਪਾਰਟੀਆਂ ਤੋਂ ਕੀ ਲੈਣਾ? ਜਿਹੜੀ ਪਾਰਟੀ ਕੰਮ ਕਰੂਗੀ ਉਹਨੂੰ ਲੋਕ ਵੋਟ ਹੀ ਪਾਉਣਗੇ। ਨਾ ਸਾਡੇ ਕਹਿਣ ਤੇ ਕਿਸੇ ਨਾਲ ਪਾਉਣੀ ਹੈ, ਨਾ ਕਿਸੇ ਦੇ ਹੋਰ ਕਿਸੇ ਨਾਲ ਪਾਉਣੀ ਹੈ। ਲੋਕਾਂ ਨੇ ਤਾਂ ਆਪਣਾ ਕੰਮ ਦੇਖਣਾ। ਜਿਹੜੀ ਪਾਰਟੀ ਨੇ ਕੰਮ ਕਰਦਾ, ਜਿਹੜੇ ਸਰਪੰਚ ਨੇ ਕੰਮ ਕਰ ਦਿੱਤਾ, ਉਹਨੂੰ ਲੋਕੀ ਵੋਟ ਪਾਉਣਗੇ।
ਠੀਕ ਹੈ ਸਰ।
ਹਾਂਜੀ।
ਮੈਂ ਸਰਪੰਚ ਤਲਵਾੜਾ ਪਾਲ ਕੌਰ ਬੋਲ ਰਹੀ ਹਾਂ ਤੇ ਮੇਰੀ ਸਭ ਨੂੰ ਇਹੀ ਅਪੀਲ ਹੈ ਕਿ ਆਸ਼ਾ ਰਾਣੀ ਨੂੰ ਆਪਣੇ ਇਸ ਵੋਟਾਂ ਦੇ ਵਿੱਚ ਜਿਤਾ ਕੇ ਸਰਬਸੰਮਤੀ ਬਲਾਕ ਸੰਮਤੀ ਦਾ ਮੈਂਬਰ ਬਣਾਓ, ਤਾਂ ਜੋ ਅਸੀਂ ਆਪਣੇ ਪਿੰਡ ਦਾ ਬਹੁਤ ਵਧੀਆ ਵਿਕਾਸ ਕਰ ਸਕੀਏ, ਕਿਉਂਕਿ ਜੋ ਆਮ ਆਦਮੀ ਪਾਰਟੀ ਹੈ, ਇਹਦਾ ਕੰਮ ਹੀ ਇੱਕ ਹੈ ਕਿ ਵਿਕਾਸ ਕਰਨਾ। ਵਿਕਾਸ, ਵਿਕਾਸ, ਵਿਕਾਸ ਹੀ ਚੱਲ ਰਿਹਾ ਹੈਗਾ। ਅਤੇ ਇਸ ਕਰਕੇ ਮੇਰੀ ਸਭ ਨੂੰ ਅਪੀਲ ਹੈ ਕਿ ਵੋਟ ਪਾਉਣ ਜ਼ਰੂਰ ਜਾਣਾ ਹੈਗਾ। ਇਹ ਕਈ ਵਾਰ ਹੁੰਦਾ ਵੀ ਇਸ ਵੋਟਾਂ ਦੀ ਆਪਾਂ ਅਹਿਮੀਅਤ ਨਹੀਂ ਸਮਝਦੇ, ਪਰ ਇਹਨਾਂ ਦੀ ਅਹਿਮੀਅਤ ਬਹੁਤ ਜ਼ਿਆਦਾ ਹੈਗੀ ਹੈ। ਇਸ ਤੋਂ ਬਿਨਾਂ ਸਰਪੰਚ ਨੂੰ ਗ੍ਰਾਂਟ ਜਿਹੜੀ ਨਹੀਂ ਮਿਲਣੀ ਹੈਗੀ, ਅਤੇ ਇਸ ਵੋਟ ਕਰਕੇ ਇਸ ਵੋਟ ਨੂੰ ਪਾਉਣ ਜ਼ਰੂਰ ਜਾਣਾ ਹੈਗਾ। ਸੰਮਤੀ ਦੀ ਵੋਟ ਹੈਗੀ ਆ, ਅਤੇ ਇਸ ਕਰਕੇ ਮੇਰੀ ਸਭ ਨੂੰ ਬੇਨਤੀ ਹੈ ਕਿ ਇਸ ਦਾ ਧਿਆਨ ਰੱਖਣਾ ਹੈਗਾ। ਸ਼ੁਕਰੀਆ ਬਹੁਤ।
ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਜ਼ਿਲ੍ਹਾ ਪ੍ਰੀਸ਼ਦ ਬਲਾਕ
ਅਸੀਂ ਇਹ ਕਹਿਣਾ ਚਾਹਾਂਗੇ ਕਿ ਆਮ ਆਦਮੀ ਪਾਰਟੀ ਨੇ ਇੰਨਾ ਕੁ ਵਿਕਾਸ ਕੀਤਾ ਕਿ ਕਿਸੇ ਨੂੰ ਕਹਿਣ ਦੀ ਜ਼ਰੂਰਤ ਨਹੀਂ ਹੈਗੀ ਕਿ ਵੋਟ ਕਿਹਨੂੰ ਪਾਓ। ਆਮ ਆਦਮੀ ਪਾਰਟੀ ਨੇ ਵਿਕਾਸ ਹੀ ਇੰਨਾ ਕੀਤਾ, ਬੇਰੁਜ਼ਗਾਰਾਂ ਨੂੰ ਨੌਕਰੀਆਂ ਮਿਲੀਆਂ ਨੇ, ਸੜਕਾਂ ਦਾ ਜਾਲ ਵਿਛ ਚੁੱਕਿਆ। ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੇ ਰਾਜ ਦੇ ਵਿੱਚ ਇਮਾਨਦਾਰੀ, ਕਰਪਸ਼ਨ ਖਤਮ ਹੋਇਆ ਹੈ। ਇਸ ਕਰਕੇ ਅਸੀਂ ਵੋਟਰਾਂ ਨੂੰ ਇਹੀ ਅਪੀਲ ਕਰਾਂਗੇ ਕਿ ਜੇ ਅਸੀਂ ਅੱਗੇ ਵੀ ਵਿਕਾਸ ਚਾਹੁੰਦੇ ਹਾਂ, ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਵਿੱਚ ਆਮ ਆਦਮੀ ਪਾਰਟੀ ਨੂੰ ਲਿਆਈਏ ਜੀ।
ਸਰ, ਬਹੁਤ ਲੋਕਾਂ ਨੇ ਤੁਹਾਡੇ ਆਸਾਂ ਰੱਖ ਕੇ ਜਿਹੜਾ ਕਿ ਤੁਹਾਨੂੰ ਅੱਜ ਜਦੋਂ ਤੁਹਾਨੂੰ ਦੇਖ ਰਹੇ ਨੇ, ਬਹੁਤ ਲੋਕਾਂ ਨੇ ਆਸਾਂ ਕਿ ਉਹਨਾਂ ਆਸਾਂ ਦੇ ਤੁਸੀਂ ਉਮੀਦਾਂ ਦੇ ਪੂਰਾ ਉਤਰੋਗੇ?
ਬਿਲਕੁਲ ਜੀ ਬਿਲਕੁਲ। ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਵੋਟਰਾਂ ਸਪੋਰਟਰਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਨੂੰ ਜਿਤਾਉਣਾ ਵਾ, ਆਮ ਆਦਮੀ ਪਾਰਟੀ ਨੂੰ ਲਿਆਉਣਾ ਵਾ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਜੋ ਰੁਕੇ ਹੋਏ ਕੰਮ ਹੋਣਗੇ ਸਾਰੇ ਕਰਾਏ ਜਾਣਗੇ ਜੀ ਉਹਨਾਂ ਦੇ।
ਉਹਨਾਂ ਨੂੰ ਪੂਰਾ ਜਾਣੀ ਕਿ ਮੌਕਾ ਕੋਈ ਇੱਦਾਂ ਦਾ ਨਿਰਾਸ਼ ਹੋ ਕੇ ਨਹੀਂ ਜਾਣਗੇ?
ਨਾ ਜੀ ਨਾ, ਆਮ ਆਦਮੀ ਪਾਰਟੀ ਦੇ ਵਿੱਚ ਨਿਰਾਸ਼ਾ ਦਾ ਨਾਮ ਹੀ ਹੈ ਨਹੀਂ ਜੀ। ਅੱਜ ਤੋਂ ਪਹਿਲਾਂ ਵੀ ਸਰਕਾਰ ਨੇ ਇੰਨੇ ਕੁ ਕੰਮ ਕਰਤੇ ਨੇ ਕਿ ਕਿਸੇ ਨੂੰ ਨਿਰਾਸ਼ ਨਹੀਂ ਕੀਤਾ ਜੀ।
ਕਹਿਣਾ ਚਾਹੁੰਦਾ ਜਿਹੜਾ ਕਿ ਅੱਜ ਬਲਾਕ ਸੰਮਤੀ ਇਲੈਕਸ਼ਨ ਜ਼ਿਲ੍ਹਾ ਪ੍ਰੀਸ਼ਦ ਚੱਲ ਰਿਹਾ, ਤੁਸੀਂ ਅੱਜ ਵੀ ਅੱਜ ਵੀ ਤੁਹਾਨੂੰ ਵੀ ਮੌਕਾ ਮਿਲਿਆ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਆਪਣੇ ਪਿੰਡ ਦੀ ਸੇਵਾ ਕਰੀਏ ਅਤੇ ਨਾਲੇ ਨਾਲੇ ਵਿਕਾਸ।
ਅੱਜ ਲੋਕੀ ਬਹੁਤ ਉਮੀਦਾਂ ਦੇ ਨਾਲ ਤੁਹਾਡੇ ਤੁਸੀਂ ਰੱਖ ਕੇ ਤੁਹਾਡੇ ਕੀ ਕਹਿਣਾ ਚਾਹੁੰਦੇ ਹੋ?
ਦੋ ਗੱਡੀਆਂ ਖੜੀਆਂ ਨੇ ਜੀ, ਕਿਹਦੀਆਂ ਗੱਡੀਆਂ ਨੇ ਜੀ ਸਰ?
ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਮਿਹਰਬਾਨੀ ਕਰਕੇ।
ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਦੇ ਵਿੱਚ ਅੱਜ ਤੁਸੀਂ ਵੀ ਅੱਜ ਇਹ 'ਚ ਖੜੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਇਹੀ ਕਹਿ ਰਿਹਾ ਜੀ ਸਾਰਿਆਂ ਨੂੰ, ਕੰਮ ਬਹੁਤ ਵਧੀਆ ਹੋ ਰਿਹਾ ਜੀ, ਵਿਕਾਸ ਹੋ ਰਿਹਾ। ਆਮ ਪਾਰਟੀ ਦੇ ਵੱਧ ਤੋਂ ਵੱਧ ਲੋਕਾਂ ਨੂੰ ਇਹੀ ਅਪੀਲ ਕੀਤੀ ਹੈ ਵੀ ਵੱਧ ਤੋਂ ਵੱਧ ਵੋਟਾਂ ਪੈਣ ਉਹਨਾਂ ਨੂੰ। ਪਬਲਿਕ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਣ।
ਲੋਕਾਂ ਨੂੰ ਅੱਜ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਇਹੀ ਦੇਣਾ ਚਾਹੁੰਦਾ ਵੀ ਕਿਸੇ ਤਰ੍ਹਾਂ ਦਾ ਵੀ ਕਿਸੇ ਦਾ ਕੋਈ ਕੰਮ ਕੋਈ ਰੁਕੂਗਾ ਨਹੀਂ।
ਜਿਹੜੇ ਲੋਕੀ ਤੁਹਾਡੇ ਤੇ ਉਮੀਦਾਂ ਲਾ ਕੇ ਤੁਹਾਨੂੰ ਵੋਟ ਪਾ ਕੇ ਤੁਹਾਨੂੰ ਜਿਤਾਉਣਗੇ,
ਬਿਲਕੁਲ ਜੀ ਬਿਲਕੁਲ, ਉਹਨਾਂ ਨੂੰ ਅਸੀਂ ਪੂਰੇ ਖਰੇ ਉਤਰਾਂਗੇ ਉਹਨਾਂ ਦੀ ਉਮੀਦਾਂ 'ਤੇ।
ਪੂਰਾ ਕੰਮ ਕੀਤੇ ਜਾਣਗੇ?
ਬਿਲਕੁਲ ਜੀ ਬਿਲਕੁਲ, ਸਭ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਰੁਕੂਗਾ ਨਹੀਂ। ਪੰਚਾਇਤਾਂ ਦਾ ਜੋ ਕੰਮ ਸਾਰੇ ਵੱਧ ਤੋਂ ਵੱਧ।